ਜ਼ਿਆਦਾ ਮੇਰੇ ਨਾਲ ਮਾੜਾ ਹੋ ਰਿਹਾ। ਇਹਦਾ ਜਿਹੜਾ ਰਬਾਬ ਦਾ ਬੇਟਾ ਹੈ, ਉਹ ਮੇਰਾ ਦਰਵਾਜ਼ਾ ਖੜਕਾਉਂਦਾ ਹੈ, ਰਾਤ ਨੂੰ ਸੌਣ ਨਹੀਂ ਦਿੰਦਾ ਗਾ। ਮਸਾਂ ਥੱਕ ਹੰਭ ਕੇ ਮੈਂ ਬੈਠਦੀ ਆਂਗੀ ਤੇ ਉਦੋਂ ਮਤਲਬ ਮੈਨੂੰ ਮੇਰਾ ਬਾਰ ਖੜਕਾਉਣ ਲੱਗ ਜਾਂਦਾ ਹੈ। 3 ਲੱਖ ਰੁਪਈਆ ਭਰ ਦਿਓ ਕਹਿੰਦੇ, ਤੇ ਫਿਰ ਤੁਹਾਨੂੰ ਵਾਪਸ ਭੇਜਾਂਗੇ ਏਜੰਟ ਕਹਿੰਦੇ।
ਹੂੰ। ਮਤਲਬ ਤੁਹਾਨੂੰ ਸਰੀਰਕ ਸ਼ੋਸ਼ਣ ਲਈ ਟੌਰਚਰ ਕਰਦੇ ਆ?
ਹਾਂਜੀ, ਬਹੁਤ ਕਰਦਾ ਰਿਹਾ ਗਾ, ਪਰ ਮੈਂ ਬਹੁਤ ਜ਼ਿਆਦਾ ਰੌਲਾ ਰੂਲਾ ਪਾਉਂਦੀ ਰਹੀ ਆਂਗੀ ਬਹੁਤ ਜ਼ਿਆਦਾ। ਏਜੰਟ ਮੇਰੀ ਸੁਣ ਨਹੀਂ ਰਹੇ ਸੀਗੇ। ਫੋਨ ਤੇ ਵੀ ਇਹ ਨਹੀਂ ਪਤਾ ਕੁਛ ਲਾਇਆ ਜਾਂ ਕੀ ਕਰਿਆ, ਫੋਨ ਤੇ ਕੁਛ ਲਾਇਆ ਹੋਵੇ, ਇਹ ਨਹੀਂ ਪਤਾ।
ਹੂੰ।
ਇਹਨਾਂ ਨੇ 4-5 ਦਿਨ ਮੈਨੂੰ ਫੋਨ ਨਹੀਂ ਦਿੱਤਾ ਗਾ।
ਹੁਣ ਭੈਣੇ ਜਿਹੜੀ ਆਪਣੇ ਨਾਲ ਗੱਲਬਾਤ ਹੋ ਰਹੀ ਹੈ, ਕੀ ਇਹ ਵੀ ਇਹ ਸੁਣ ਰਹੇ ਆ?
ਹੁਣ ਵੀ ਕਹਿ ਦਿੰਦੇ ਆ ਤਾਂ ਅੱਗੇ ਦੀ ਅੱਗੇ ਪੈਸਾ ਲੈਂਦੇ ਆ ਆਫਿਸ ਵਾਲੇ, ਕਿਉਂਕਿ ਇਹਨਾਂ ਨੇ ਕਿਹਾ ਵਾ, ਕਹਿੰਦੇ ਅਸੀਂ ਇੰਨਾ ਰਿਆਲ ਦਿੱਤਾ ਵਾ ਆਫਿਸ ਨੂੰ ਕਹਿੰਦੇ। ਇਹਨਾਂ ਨੇ ਬਾਅਦ ਵਿੱਚ ਦੱਸਿਆ ਵੀਜ਼ਾ ਲਵਾ ਕੇ, ਕਹਿੰਦੇ ਅਸੀਂ 800 ਰਿਆਲ ਦਿੱਤਾ, ਕਹਿੰਦੇ ਵੀ ਅਸੀਂ 1.5 ਲੱਖ ਰੁਪਇਆ ਦਿੱਤਾ ਉਹਨਾਂ ਨੂੰ ਤੁਹਾਡੇ ਇੰਡੀਆ ਦਾ, ਕਹਿੰਦੇ ਆਫਿਸ ਵਾਲਿਆਂ ਨੂੰ, ਵੀ ਅਸੀਂ ਕਿੱਦਾਂ ਭੇਜ ਦਈਏ ਤੈਨੂੰ।
ਓਕੇ। ਓਕੇ ਜੀ।
ਹਾਂਜੀ, ਥੋੜਾ ਗਲਤ ਹੋ ਰਿਹਾ ਮੇਰੇ ਨਾਲ। ਫਿਰ ਮੇਰਾ ਇਹ ਸਮਝ ਨਹੀਂ ਆ ਰਿਹਾ ਵੀ ਮੈਨੂੰ ਕੀ ਕਹਿੰਦੇ ਹੈਗੇ।
ਹੂੰ।
ਹਾਂਜੀ, ਤੇ ਜਦੋਂ ਤਾਂ ਮੈਨੂੰ ਮਤਲਬ 2-3 ਮੰਥ, 2 ਮੰਥ ਹੋਏ ਸੀ, ਉਦੋਂ ਤਾਂ ਕੁਛ ਨਹੀਂ ਸੀ ਕਹਿੰਦੇ। ਹੁਣ ਥੋੜਾ ਬਹੁਤਾ ਮੈਨੂੰ ਸਮਝ ਆਉਣ ਲੱਗੀ ਆ। ਹੁਣ ਸਮੇਂ ਦੀ ਗਲਤ ਮੇਰੇ ਨਾਲ ਜੋ ਕੁਛ ਵੀ ਗਲਤ ਹੋ ਰਿਹਾ ਮੇਰੇ ਨਾਲ।
ਤਾਂ
ਕਹਿੰਦੀ ਵੀ ਮੇਰੀ ਕੁੱਟਮਾਰ ਕਰ ਰਹੇ ਆ, ਮੈਨੂੰ ਏਜੰਟਾਂ ਨੇ ਵੇਚਤਾ।
ਹੂੰ।
ਵੀਜ਼ਾ ਇਕੱਲਾ ਉੱਥੋਂ ਦੁਬਈ ਦਾ ਲੱਗਦਾ ਜੀ।
ਜੀ।
ਦੁਬਈ ਤੋਂ ਬਾਅਦ ਗੱਡੀਆਂ ਦੇ ਵਿੱਚ ਪਸ਼ੂਆਂ ਵਾਂਗੂ ਲੱਦ ਕੇ ਕੁੜੀਆਂ ਨੂੰ ਘਰਾਂ ਦੇ ਵਿੱਚ ਛੱਡ ਦਿੱਤਾ ਜਾਂਦਾ, ਉੱਥੇ ਕਿਡਨੈਪ ਕਰਕੇ ਰੱਖਦੇ ਆ ਜਿਹੜੇ ਵੱਡੇ ਵੱਡੇ ਰਬਾਬ।
ਹੂੰ।
ਇੱਕ ਦੂਜੇ ਜ਼ਰੂਰ ਦੇਖ ਕੇ ਖਰਬੂਜੇ ਦੀ ਤਰ੍ਹਾਂ ਰੰਗ ਨਾ ਬਦਲਿਆ ਕਰੋ, ਪਤਾ ਕਰ ਲਿਆ ਕਰੋ ਵੀ ਅਸੀਂ ਇਸ ਕੰਟਰੀ ਦੇ ਵਿੱਚ ਜਾਣਾ ਵੀ ਇੱਥੇ ਕੁੜੀਆਂ ਸੁਰੱਖਿਅਤ ਆ।
ਜੀ।
ਇਹਨਾਂ ਦੇਸ਼ਾਂ ਦੇ ਵਿੱਚ ਕੁੜੀਆਂ ਸੁਰੱਖਿਅਤ ਨਹੀਂ, ਜਿਹੜੀਆਂ ਖਾਸ ਕਰਕੇ ਅਰਬ ਕੰਟਰੀਆਂ।
ਤੁਸੀਂ ਨਾ ਹੁਣ ਕੈਮਰੇ ਤੇ ਰਿਕਾਰਡ ਹੋ ਰਹੇ ਹੋ, ਤੁਸੀਂ ਕਿਹੜੀ ਜਗ੍ਹਾ ਹੋ, ਕੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਸਾਰੀ ਕੈਮਰੇ ਤੇ ਦੱਸੋ ਸਾਨੂੰ ਜੀ।
ਬਈ ਜੀ ਵੀਡੀਓ ਰੁਕ ਗਈ।
ਕਿਹੜੀ ਜਗ੍ਹਾ ਹੋ ਭੈਣੇ ਤੁਸੀਂ?
ਹੈਲੋ, ਅਸੀਂ ਮਸਕਟ ਵਿੱਚ ਹਾਂ ਬਈ ਜੀ।
ਓਕੇ ਜੀ। ਕਦੋਂ ਦੇ ਗਏ ਹੋਏ ਹੋ ਜੀ ਤੁਸੀਂ?
ਹਾਂ, ਮੈਨੂੰ ਬਈ ਜੀ ਹੋ ਗਏ ਤਕਰੀਬਨ 6-7 ਮਹੀਨੇ। ਪਹਿਲਾਂ ਇਹਨਾਂ ਨੇ ਵੀਜ਼ਾ ਨਹੀਂ ਲਵਾਇਆ ਗਾ। ਪਹਿਲਾਂ ਮੇਰੇ ਘਰ ਚੇਂਜ ਕਰਵਾਉਂਦੇ ਰਹੇ ਹੈਗੇ ਤੇ ਘਰਾਂ ਵਿੱਚ ਵੀ ਬਹੁਤ ਪ੍ਰੋਬਲਮ ਹੁੰਦੀ ਸੀ, ਕੋਈ ਘਰ ਕਿੱਦਾਂ ਦਾ ਸੀਗਾ, ਸਾਰੀਆਂ ਮੁਸ਼ਕਲਾਂ ਹੁਣ ਹੋਈਆਂ ਮੇਰੇ ਨਾਲ।
ਹੂੰ।
ਫਿਰ ਕਹਿੰਦੇ ਕਿ 1.5-3 ਲੱਖ ਰੁਪਈਆ ਭਰ ਦਿਓ ਕਹਿੰਦੇ, ਤੇ ਫਿਰ ਤੁਹਾਨੂੰ ਵਾਪਸ ਭੇਜਾਂਗੇ ਏਜੰਟ ਕਹਿੰਦੇ।
ਹੂੰ।
ਤੇ ਬਾਅਦ ਵਿੱਚ ਜਦੋਂ ਸਾਨੂੰ ਭੇਜਿਆ ਨੀ, ਏਜੰਟਾਂ ਨੇ ਸੁਣੀ ਨੀ, ਕਹਿੰਦੇ ਵੀ ਵੀਜ਼ਾ ਲਵਾ ਦਿੰਦੇ ਆ ਤੁਹਾਡਾ 2 ਸਾਲ ਦਾ।
ਅੱਛਾ ਜੀ। ਹੂੰ।
ਤੇ ਕਹਿੰਦੇ ਕਿ ਫੈਮਿਲੀ ਆਪੇ ਭੇਜ ਦੂਗੀ ਤੇ ਫੈਮਿਲੀ ਨਾਲ ਐ ਰਹਿਣਾ ਜਿਉ ਰਹਿਣਾ। ਤੇ ਜਾਣੀ ਕਿ ਬਹੁਤ ਗਲਤ ਹੋਣ ਲੱਗ ਗਿਆ ਮੇਰੇ ਨਾਲ। 2 ਮਹੀਨੇ ਇਹਨਾਂ ਨੇ ਵੀ ਵੀਜ਼ਾ ਨਹੀਂ ਲਵਾਇਆ, 2 ਮਹੀਨੇ ਬਾਅਦ ਜ਼ਿਆਦਾ ਥੋੜਾ ਜਿਹਾ ਜ਼ਿਆਦਾ ਖਰਾਬ ਰਹਿਣ ਲੱਗ ਗਏ।
ਹੂੰ।
ਤੇ ਇਹਨਾਂ ਦਾ ਜਿਹੜਾ ਰਬਾਬ ਦਾ ਬੇਟਾ ਮਤਲਬ ਉਹ ਵੀ ਮੈਨੂੰ ਰਾਤ ਨੂੰ ਡਿਸਟਰਬ ਕਰਨ ਲੱਗ ਗਿਆ, ਮੇਰੇ ਦਰਵਾਜ਼ੇ ਖੜਕਾਉਣ ਲੱਗ ਗਿਆ ਇੱਕ ਇੱਕ ਡੇਢ ਡੇਢ ਵਜੇ। ਇਹਨਾਂ ਨੇ ਮੈਨੂੰ 6 ਜਾਣਿਆਂ ਦੇ 16-17 ਨੇ ਹੋਏ ਵੇ ਆਗੇ, ਦੋ ਤਿੰਨ ਫੈਮਲੀਆਂ ਹੋਈਆਂ ਵੀ ਆਗਾ।
ਭੈਣੇ ਤੁਹਾਡੀ ਨਾ ਆਵਾਜ਼ ਕੱਟੀ ਦੀ ਆ ਤੁਹਾਡੀ।
ਆਵਾਜ਼ ਕੱਟ ਕੇ ਆਈ ਤੁਹਾਡੀ, ਸਮਝ ਨਹੀਂ ਆਈ ਤੁਸੀਂ ਕੀ ਕਿਹਾ।
ਹੈਲੋ ਭੈਣੇ, ਆਵਾਜ਼ ਆ ਰਹੀ ਆ?
ਬਾਈ ਜੀ, ਇਹਨਾਂ ਨੇ ਵੀਜ਼ਾ ਪਹਿਲਾਂ ਮੇਰੇ ਦੋ ਤਿੰਨ ਘਰਾਂ ਤੇ ਮੇਰੇ ਤੋਂ ਕੰਮ ਕਰਵਾਉਂਦੇ ਰਹੇ, ਘਰ ਚੇਂਜ ਕਰਵਾਉਂਦੇ ਰਹੇ ਮੇਰਾ, ਤੇ ਉਸ ਤੋਂ ਬਾਅਦ ਕਹਿੰਦੇ ਆ ਕਿ ਵੀਜ਼ਾ ਲਗਵਾ ਲਓ, ਕਹਿੰਦੇ ਵੀਜ਼ੇ ਤੇ ਤੁਹਾਨੂੰ ਆਪੇ ਫੈਮਿਲੀ ਭੇਜ ਦੂਗੀ ਇੰਡੀਆ, ਕਹਿੰਦੇ ਜੇ ਜਾਣਾ ਭੇਜ ਦੇਣਗੇ।
ਹਾਂਜੀ। ਹੂੰ।
ਧੋਖੇ ਨਾਲ ਵੀਜ਼ਾ ਲਗਵਾਤਾ ਮੇਰਾ।
ਜੀ।
ਤੇ ਹੁਣ ਫੈਮਿਲੀ ਮੇਰੇ ਨਾਲ ਬਹੁਤ ਮਾੜਾ ਕਰ ਰਹੇ ਆ। ਹਾਂਜੀ, ਤੇ ਇਹਨਾਂ ਦਾ ਰਬਾਬ ਦਾ ਬੇਟਾ ਜਿਹੜਾ, ਉਹ ਮੇਰਾ ਨਾ ਦਰਵਾਜ਼ੇ ਖੜਕਾਉਂਦਾ ਰਾਤ ਨੂੰ, ਮੈਨੂੰ ਪੈਣ ਸੌਣ ਨਹੀਂ ਦਿੰਦਾ ਗਾ।
ਅੱਛਾ ਜੀ।
ਤੇ ਗਲਤ, ਹਾਂਜੀ, ਥੋੜਾ ਗਲਤ ਹੋ ਰਿਹਾ ਮੇਰੇ ਨਾਲ। ਫਿਰ ਮੇਰਾ ਖਾਣਾ
ਮੈਨੂੰ ਲੱਗਦਾ ਕੋਈ ਇੰਟਰਨੈਟ।
ਜਾਣੇ ਹੋਏ ਵੀ ਹੈਗੇ ਫੈਮਿਲੀ 'ਚ।
ਜੀ।
ਸੈਲਰੀ ਵੀ ਮੇਰੀ ਮਤਲਬ 100 ਰਿਆਲ ਕਿਹਾ ਸੀਗਾ, 90 ਰਿਆਲ ਦੇ ਰਹੇ ਆ। ਦਵਾਈ ਦੀ ਮੈਨੂੰ ਕੋਈ ਸਹੂਲਤ ਨਹੀਂ ਹੈਗੀ ਗੀ, ਕਹਿੰਦੇ ਦਵਾਈ ਦੇ ਤੇਰੇ ਪੈਸੇ ਕੱਟਾਂਗੇ।
ਹੂੰ।
ਬਹੁਤ ਪ੍ਰੋਬਲਮ ਰਹਿੰਦੀ ਆ ਮੈਨੂੰ, ਕਿਉਂਕਿ ਕੰਮ ਜ਼ਿਆਦਾ ਲੈਂਦੇ, ਰੈਸਟ ਨਹੀਂ ਹੈਗੀ ਕਿ ਮੈਨੂੰ ਰੈਸਟ ਨਹੀਂ ਹੈਗੀ, ਤੇ ਕੋਈ ਦਵਾਈ ਦੀ ਸਹੂਲਤ ਨਹੀਂ, ਕਹਿੰਦੇ ਪੈਸੇ ਕੱਟਾਂਗੇ ਤੇਰੇ। ਜਾਣੀ ਕਿ ਕੋਈ ਰੈਸਟ ਨਹੀਂ, ਕੋਈ ਛੁੱਟੀ ਨਹੀਂ, ਕੋਈ ਮੈਡੀਕਲ ਸਹੂਲਤ ਨਹੀਂ ਹੈਗੀ ਗੀ।
ਹੂੰ।
ਤੇ ਸੈਲਰੀ ਬਹੁਤ ਘੱਟ ਤੋਂ ਘੱਟ ਦੇ ਰਹੇ ਆ, ਮਿੰਨਤਾਂ ਤਰਲਿਆਂ ਨਾਲ ਕਰਵਾ ਕੇ ਦੇ ਰਹੇ ਹੈਗੇ। ਉਹ ਵੀ ਹਜੇ ਵੀ ਮੈਨੂੰ 4 ਦਿਨ ਹੋ ਗਏ, ਹਜੇ ਵੀ ਨਹੀਂ ਪਾਈ ਇਹਨਾਂ ਨੇ।
ਜੀ।
ਬਹੁਤ ਜ਼ਿਆਦਾ ਮੇਰੇ ਨਾਲ ਮਾੜਾ ਹੋ ਰਿਹਾ। ਇਹਦਾ ਜਿਹੜਾ ਰਬਾਬ ਦਾ ਬੇਟਾ ਹੈ, ਉਹ ਮੇਰਾ ਦਰਵਾਜ਼ਾ ਖੜਕਾਉਂਦਾ ਹੈ ਰਾਤ ਨੂੰ, ਸੌਣ ਨਹੀਂ ਦਿੰਦਾ ਗਾ। ਮਸਾਂ ਥੱਕ ਹੰਭ ਕੇ ਮੈਂ ਬੈਠਦੀ ਹੈਗੀ, ਤੇ ਉਦੋਂ ਮਤਲਬ ਮੈਨੂੰ ਮੇਰਾ ਬਾਰ ਖੜਕਾਉਣ ਲੱਗ ਜਾਂਦਾ ਹੈ ਰਾਤ ਨੂੰ।
ਕਦੇ ਮਤਲਬ ਤੁਹਾਨੂੰ ਸਰੀਰਕ ਸ਼ੋਸ਼ਣ ਲਈ ਟੌਰਚਰ ਕਰਦੇ ਆ?
ਹਾਂਜੀ, ਬਹੁਤ ਕਰਦਾ ਰਿਹਾ ਗਾ, ਪਰ ਮੈਂ ਬਹੁਤ ਜ਼ਿਆਦਾ ਰੌਲਾ ਰੂਲਾ ਪਾਉਂਦੀ ਰਹੀ ਹਾਂ ਕਿ ਬਹੁਤ ਜ਼ਿਆਦਾ ਏਜੰਟ ਮੇਰੀ ਸੁਣ ਨਹੀਂ ਰਹੇ ਸੀਗੇ।
ਹੂੰ।
ਕਹਿੰਦੇ ਇੱਕ ਦਿਨ ਤਾਂ ਮੈਂ ਬਾਹਰ ਭੱਜ ਗਈ, ਇਹਨਾਂ ਦੇ ਰਬਾਬ ਦੇ ਘਰ ਵਾਲੀ ਮੈਡਮ ਮੇਰੀ, ਉਹਨਾਂ ਨੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਬਾਹਰ ਭੱਜ ਗਈ। ਮੈਂ ਸਾਰਿਆਂ ਨੂੰ ਪਤਾ, ਮੈਂ ਆਪਦੀ ਫੈਮਿਲੀ ਨੂੰ ਵੀ ਫੋਨ ਲਾ ਕੇ ਕਿਹਾ, ਮੈਂ ਬਹੁਤ ਜ਼ਿਆਦਾ ਰੋਈ ਹਾਂ, ਮੈਂ ਏਜੰਟਾਂ ਨੂੰ ਵੀ ਰੋਈ ਹਾਂ, ਤੇ ਉਹ ਕਹਿੰਦੇ ਨਹੀਂ ਤੂੰ ਜਾਣ ਕੇ ਕਹਿ ਰਹੀ ਆ, ਤੇਥੋਂ ਕੋਈ ਗਲਤੀ ਹੋਈ ਹੋਊ। ਮੈਂ ਕਿਹਾ ਕੋਈ ਗਲਤੀ ਨਹੀਂ ਮੈਥੋਂ ਹੋਈਗੀ, ਵੀ ਥੋੜਾ ਇਹਨਾਂ ਦੀ ਬੋਲੀ ਦਾ ਫਰਕ ਆ, ਮੈਨੂੰ ਸਮਝ ਨਹੀਂ ਆ ਰਹੀ ਵੀ ਕੀ ਕਹਿੰਦੇ ਆ, ਅਰਬੀ ਬੋਲੀ ਬੋਲਦੇ ਆ, ਵੀ ਮੈਨੂੰ ਇਹ ਸਮਝ ਨਹੀਂ ਆ ਰਿਹਾ ਵੀ ਮੈਨੂੰ ਕੀ ਕਹਿੰਦੇ ਹੈਗੇ।
ਹੂੰ। ਜੀ। ਹੂੰ।
ਹਾਂਜੀ, ਤੇ ਜਦੋਂ ਤਾਂ ਮੈਨੂੰ ਮਤਲਬ 2 ਮੰਥ ਹੋਏ ਸੀ, ਉਦੋਂ ਤਾਂ ਕੁਛ ਨਹੀਂ ਸੀ ਕਹਿੰਦੇ। ਹੁਣ ਥੋੜਾ ਬਹੁਤਾ ਮੈਨੂੰ ਸਮਝ ਆਉਣ ਲੱਗੀ ਆ, ਹੁਣ ਸਮੇਂ ਦੀ ਗਲਤ ਮੇਰੇ ਨਾਲ ਜੋ ਕੁਛ ਵੀ ਗਲਤ ਹੋ ਰਿਹਾ ਮੇਰੇ ਨਾਲ।
ਤੁਹਾਨੂੰ ਜਿਹੜੇ ਏਜੰਟ ਨੇ ਭੇਜਿਆ ਸੀ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਮੇਰੇ ਨਾਲ ਇੱਦਾਂ ਹੋ ਰਿਹਾ ਗਾ?
ਹਾਂਜੀ, ਮੇਰੇ ਹਸਬੈਂਡ ਨੇ ਵੀ ਫੋਨ ਲਾਇਆ, ਮੇਰੇ ਬ੍ਰਦਰ ਨੇ ਵੀ ਫੋਨ ਲਾਇਆ, ਮੇਰੀ ਸਾਰੀ ਫੈਮਿਲੀ ਨੇ ਫੋਨ ਲਾਇਆ, ਤੇ ਉਹ ਗੱਲਾਂ ਤੇ ਆਉਂਦੇ ਨਹੀਂ ਹੈਗੇ, ਯਕੀਨ ਨਹੀਂ ਕਰਦੇ, ਕਿਉਂਕਿ ਏਜੰਟਾਂ ਨੇ ਆਪਦੀ ਤੁਹਾਨੂੰ ਪਤਾ ਪਹਿਲਾਂ 3 ਲੱਖ ਰੁਪਏ ਮੰਗਦੇ ਸੀ ਵੀਜ਼ਾ ਲਵਾਉਣ ਤੋਂ ਪਹਿਲਾਂ।
ਹੂੰ। ਅੱਛਾ ਜੀ।
ਅਸੀਂ ਕਿਹਾ ਵੀ ਜੇ 3 ਲੱਖ ਦੇਣਾ ਹੁੰਦਾ ਅਸੀਂ ਇੱਥੇ ਕਿਉਂ ਆਉਂਦੇ, ਬਾਹਰ ਕਿਉਂ ਆਉਂਦੇ, ਜੇ ਸਾਡੇ ਕੋਲ 3 ਲੱਖ ਰੁਪਇਆ ਹੁੰਦਾ।
ਹਾਂਜੀ।
ਤੇ ਫਿਰ ਕਹਿੰਦੇ ਏਦਾਂ ਕਰੋ ਤੁਸੀਂ, ਕੋਈ ਹੱਲ ਨਹੀਂ ਹੈਗਾ ਸਾਡੇ ਕੋਲੇ, ਕਹਿੰਦੇ ਵੀਜ਼ਾ ਲਵਾ ਦਿੰਦੇ ਆ ਤੁਹਾਡਾ 2 ਸਾਲ ਦਾ ਕਹਿ ਕੇ, ਤੇ ਤੁਹਾਨੂੰ ਆਪੇ ਭੇਜ ਦੇਣਗੇ।
ਹੂੰ।
ਤੇ ਭੇਜਣਾ ਕਿਹੜਾ ਸੀ, ਉਹ ਗਲਤ ਮੇਰੇ ਨਾਲ ਜੋ ਕੁਛ ਵੀ ਹੋਇਆ ਸਾਰਾ ਗਲਤ ਹੋਣ ਲੱਗ ਗਿਆ।
ਓਕੇ।
ਤੇ ਹੁਣ ਏਜੰਟ ਕਹਿੰਦੇ ਅਸੀਂ ਤਾਂ ਬਾਹਰ ਆ।
ਕਿੱਥੋਂ ਦਾ ਏਜੰਟ ਸੀ ਭੈਣੇ ਉਹ? ਭੈਣੇ, ਉਹ ਏਜੰਟ ਕਿੱਥੋਂ ਦਾ, ਕੀ ਨਾਮ ਹੈ ਉਹਨਾਂ ਦਾ?
ਇੱਕ ਤਾਂ ਏਜੰਟ ਲੇਡੀਜ਼ ਹੈਗੀ, ਬਠਿੰਡੇ ਜ਼ਿਲ੍ਹੇ ਦੀ ਹੈਗੀ, ਤੇ ਦੂਸਰੀ ਮਤਲਬ ਉਹ ਮੁੰਬਈ ਦਾ ਭਈਆ ਆ ਜਿਹਦਾ ਨਾਲ ਉਹਦਾ ਕੰਟੈਕਟ ਹੈਗਾ।
ਜੀ।
ਹਾਂਜੀ, ਸੁਣ ਨਹੀਂ ਰਹੇ ਹੈਗੇ ਜੀ, ਉਹ ਤਾਂ ਲੇਡੀਜ਼ ਨੂੰ ਗੰਦੀਆਂ ਗਾਲਾਂ ਕੱਢਦਾ ਹੈ।
ਕਿੰਨਾ ਟਾਈਮ ਹੋ ਗਿਆ ਭੈਣੇ ਤੁਹਾਨੂੰ ਇੱਥੇ ਆ ਗਿਆ ਨੂੰ?
ਮੈਨੂੰ ਜੀ ਇੱਥੇ ਆਈ ਨੂੰ 7 ਮਹੀਨੇ ਹੋ ਗਏ ਆ ਤੇ 4 ਮਹੀਨੇ ਹੋਏ ਮੇਰੇ ਵੀਜ਼ਾ ਲੱਗੇ ਨੂੰ, ਤੇ 3 ਮਹੀਨੇ ਮੇਰੀਆਂ ਫੈਮਲੀਆਂ ਚੇਂਜ ਕਰਾਉਂਦੇ ਰਹੇ ਹੈਗੇ।
ਅੱਛਾ ਜੀ।
ਸੁਣਦੇ ਨਹੀਂ ਸੀ ਹੈਗੇ, ਆਫਿਸ ਵਿੱਚ ਰੱਖਿਆ ਹੋਇਆ ਸੀ ਇੱਕ ਮਹੀਨਾ ਮੈਨੂੰ, ਤੇ ਉੱਥੇ ਫੋਨ ਨਹੀਂ ਸੀ ਦਿੰਦੇ, ਖਾਣਾ ਨਹੀਂ ਸੀ ਦਿੰਦੇ, ਮੈਨੂੰ ਕੋਈ ਹੱਲ ਨਹੀਂ ਸੀ ਲੱਭ ਰਿਹਾ ਹੈਗਾ ਗਾ।
ਹੂੰ।
ਹੁਣ ਮੇਰੇ ਇਹਨਾਂ ਨਾਲ ਮੇਰੀ ਫੈਮਿਲੀ ਦਾ ਕੰਟੈਕਟ ਹੋਇਆ ਬਾਈ ਜੀ ਇਹਨਾਂ ਨਾਲ, ਓਂਕਾਰ ਸਿੰਘ ਨਾਲ।
ਹੂੰ।
ਹੁਣ ਚਲੋ ਹੱਲ ਮਿਲਿਆ ਗਿਆ, ਕਿਉਂਕਿ ਮੈਂ 7 ਮਹੀਨੇ ਬਹੁਤ ਮੁਸ਼ਕਲ ਵਿੱਚ ਕੱਟੇ ਆ, ਰੋਂਦੀ ਰਹੀ, ਬਹੁਤ ਬੁਰਾ ਹਾਲ ਸੀਗਾ ਮੈਨੂੰ। ਪਰਮਾਤਮਾ ਨੇ ਮੇਰੀ ਹੁਣ ਚਲੋ ਮੈਨੂੰ ਰਸਤਾ ਮਿਲਿਆ ਗਾ।
ਹੁਣ ਭੈਣੇ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਜੀ ਵਾਪਸ ਆਉਣਾ ਚਾਹੁੰਦੀ, ਮੇਰੀ ਤਾਂ ਰਿਕੁਐਸਟ ਆ ਬਾਈ ਜੀ, ਮੈਂ ਬਹੁਤ ਹਾਰ ਚੁੱਕੀ ਹਾਂ, ਕੋਈ ਛੁੱਟੀ ਨਹੀਂ ਹੈਗੀ ਗੀ, ਕਿਉਂਕਿ ਆਪਾਂ ਕਿਹੜਾ ਕੋਈ ਕਤਲ ਕੀਤਾ ਜਾਂ ਕੋਈ ਉਹ ਗਲਤੀ ਕੀਤੀ ਜਾਂ ਕੋਈ ਚੋਰੀ ਕੀਤੀ, ਕੁਝ ਨਹੀਂ ਕੀਤਾ ਆਪਾਂ, ਠੀਕ ਆ, ਜਿੱਦਾਂ ਹੈਗੇ ਆ, ਜੋ ਕੁਛ ਮੇਰਾ ਲੀੜਾ ਕੱਪੜਾ ਇੱਥੇ ਪਿਆ ਗਾ।
ਹੂੰ।
ਕੋਈ ਇਸ ਕੰਟਰੀ 'ਚ ਕੋਈ ਸਹੂਲਤ ਨਹੀਂ ਹੈਗੀ, ਬਹੁਤ ਬੁਰਾ ਹਾਲ ਹੈ ਇਸ ਕੰਟਰੀ ਦਾ। ਬਸ ਮੈਨੂੰ ਬਾਹਰ ਕੱਢਿਆ ਜਾਵੇ, ਇੰਡੀਆ ਬੁਲਾਇਆ ਜਾਵੇ, ਮੇਰੀ ਰਿਕੁਐਸਟ ਆ ਗਈ। ਕਿਉਂਕਿ ਮੈਨੂੰ ਇਹ ਕਹਿੰਦੇ ਕਹਿੰਦੇ 2 ਸਾਲ ਦਾ ਵੀਜ਼ਾ ਕਰਵਾ ਕੇ 1 ਸਾਲ ਦਾ ਨਿਊ ਹੋਰ ਕਰਵਾ ਦੇਣਾ, ਬਾਅਦ ਵਿੱਚ ਤੈਨੂੰ ਫੇਰ ਆਫਿਸ ਭੇਜ ਦੇਣਾ, ਆਫਿਸ ਵਾਲੇ ਫਿਰ ਫੇਰ ਫੈਮਿਲੀ ਚੇਂਜ ਕਰ ਦਿੰਦੇ ਹੈਗੇ, 2 ਸਾਲ ਦਾ ਉੱਧਰ ਲਵਾ ਦਿੰਦੇ, ਇੱਧਰ ਕੁੜੀਆਂ ਨੂੰ ਵੇਚਿਆ ਜਾਂਦਾ ਹੈਗਾ।
ਓਕੇ, ਮਤਲਬ ਤੁਹਾਨੂੰ ਇਹਨਾਂ ਨੇ ਏਜੰਟਾਂ ਨੇ ਵੇਚਿਆ ਤੁਹਾਨੂੰ ਇੱਥੇ?
ਹਾਂਜੀ, ਏਜੰਟਾਂ ਨੇ ਅੱਗੇ ਦੀ ਅੱਗੇ ਪੈਸਾ ਲੈਂਦੇ ਆਫਿਸ ਵਾਲੇ, ਕਿਉਂਕਿ ਇਹਨਾਂ ਨੇ ਕਿਹਾ ਵਾ, ਕਹਿੰਦੇ ਅਸੀਂ ਇੰਨਾ ਰਿਆਲ ਦਿੱਤਾ ਵਾ ਆਫਿਸ ਨੂੰ ਕਹਿੰਦੇ। ਇਹਨਾਂ ਨੇ ਬਾਅਦ ਵਿੱਚ ਦੱਸਿਆ ਵੀਜ਼ਾ ਲਵਾ ਕੇ, ਕਹਿੰਦੇ ਅਸੀਂ 800 ਰਿਆਲ ਦਿੱਤਾ, ਕਹਿੰਦੇ ਵੀ ਅਸੀਂ 1.5 ਲੱਖ ਰੁਪਇਆ ਦਿੱਤਾ ਉਹਨਾਂ ਨੂੰ ਤੁਹਾਡੇ ਇੰਡੀਆ ਦਾ, ਕਹਿੰਦੇ ਆਫਿਸ ਵਾਲਿਆਂ ਨੂੰ ਵੀ ਅਸੀਂ ਕਿੱਦਾਂ ਭੇਜ ਦਈਏ ਤੈਨੂੰ।
ਓਕੇ। ਓਕੇ ਜੀ। ਓਕੇ, ਮਤਲਬ ਉਹ ਕਹਿੰਦੇ ਵੀ ਜੇ ਜਾਣਾ ਵੀ ਆ ਤਾਂ ਸਾਡੇ ਉਹ ਪੈਸੇ ਵਾਪਸ ਕਰਵਾਓ।
ਹਾਂਜੀ, ਇਹ ਕਹਿ ਰਹੇ ਆਗੇ। ਨਹੀਂ ਜੀ, ਫੈਮਿਲੀ ਨਹੀਂ ਕਹਿ ਰਹੀ, ਉਹ ਵੀਜ਼ਾ ਲੱਗਣ ਤੋਂ ਪਹਿਲਾਂ ਏਜੰਟ ਕਹਿ ਰਹੇ ਸੀਗੇ। ਇਹ ਤਾਂ ਕਹਿੰਦੇ ਆਫਿਸ ਭੇਜ ਦਾਂਗੇ, ਆਫਿਸ ਵਾਲੇ ਕੁੱਟਮਾਰ ਕਰਦੇ ਆ, ਮਤਲਬ ਕੋਈ ਰਸਤਾ ਨਹੀਂ ਦੇ ਰਹੇ ਹੈਗੇ ਗੇ।
ਤੁਹਾਡੇ ਨਾਲ ਇਸ ਵਕਤ ਵੀ ਕੁੱਟਮਾਰ ਹੋਈ ਆ?
ਹਾਂਜੀ, ਬਸ ਇਸ ਤੋਂ ਪਹਿਲਾਂ 10-15 ਦਿਨ ਹੀ ਹੋਏ ਹੈਗੇ।
ਓਕੇ।
ਇਸ ਕਰਕੇ ਫਿਰ ਤਾਂ ਹੀ ਇੱਧਰ ਉੱਧਰ ਪਤਾ ਕੀਤਾ, ਪੁੱਛ ਪੜਤਾਲ ਕੀਤੀ ਵੀ ਕੋਈ ਰਸਤਾ ਮਿਲ ਜੇ।
ਹੂੰ।
10-15 ਦਿਨ ਦੇ ਵਿੱਚ ਵਿੱਚ ਫਿਰ ਇਹਨਾਂ ਬਾਈ ਜੀ ਨਾਲ ਕੰਟੈਕਟ ਹੋਇਆ ਸਾਡਾ।
ਹੁਣ ਤੁਸੀਂ ਓਮਕਾਰ ਜੀ ਨਾਲ ਸੰਪਰਕ ਕੀਤਾ ਫਿਰ?
ਪਹਿਲਾਂ ਕੋਈ ਹੱਲ ਨਹੀਂ ਸੀ ਰਹਾ। ਹਾਂਜੀ, ਇਹਨਾਂ ਨਾਲ ਹੋਇਆ, ਕੋਈ ਹੱਲ ਨਹੀਂ ਸੀ ਹੋ ਰਿਹਾ ਗਾ। ਏਜੰਟ ਤਾਂ ਸਾਫ਼ ਮੁੱਕਰਦੇ ਨੇਗੇ, ਕਹਿੰਦੇ ਕੋਈ ਹੱਲ ਨਹੀਂ ਹੈਗਾ, ਬਸ ਤੁਹਾਡਾ ਵੀਜ਼ਾ ਲੱਗਿਆ। ਪਹਿਲਾਂ ਕਹਿੰਦੇ ਕਿ 3 ਲੱਖ ਭਰੋ, ਵੀਜ਼ਾ ਨਹੀਂ ਲੱਗਿਆ ਤੁਹਾਡਾ, ਅਸੀਂ ਪਰ ਆਪ ਖੁਦ ਭੇਜਿਆ ਤੁਹਾਨੂੰ ਪੈਸਾ ਲਾ ਕੇ।
ਹੂੰ।
ਜਦੋਂ ਵੀਜ਼ਾ ਲਵਾਤਾ, ਉਹਨਾਂ ਨੂੰ ਇਹ ਹੋ ਗਿਆ ਵੀ ਆਪੇ ਫੈਮਿਲੀ ਸੰਭਾਲ ਲੂਗੀ ਇਹਨਾਂ ਨੂੰ, ਤੇ ਜਾਣੀ ਕਿ ਬਹੁਤ ਕਸੂਤਾ ਫਸਾਇਆ ਗਿਆ ਗਾ, ਕਿਉਂਕਿ ਸਾਨੂੰ ਤਾਂ ਪਤਾ ਨਹੀਂ ਸੀ, ਪਹਿਲੀ ਵਾਰ ਬਾਹਰ ਆਏ।
ਕੋਈ ਭੈਣੇ ਤੁਹਾਡੀ ਜੀ, ਤੁਹਾਡੀ ਫੈਮਿਲੀ ਨੇ ਕੋਈ ਪੁਲਿਸ ਪ੍ਰਸ਼ਾਸਨ ਦੀ ਮਦਦ ਲੈਣੀ ਚਾਹੀ, ਉਹਨਾਂ ਨਾਲ ਕੋਈ ਗੱਲਬਾਤ ਹੋਈ?
ਹਾਂਜੀ।
ਫੈਮਿਲੀ ਮਤਲਬ ਇੰਡੀਆ ਵਾਲੇ ਜੀ?
ਹਾਂਜੀ, ਜਿਹੜੇ ਤੁਹਾਡੇ ਇੱਥੋਂ ਪਿੰਡ ਵਾਲੇ ਨੇ, ਤੁਹਾਡੇ ਮੰਮੀ ਡੈਡੀ ਤੁਹਾਡੇ ਇੱਥੇ ਕੌਣ ਨੇ? ਤੁਹਾਡਾ ਹਸਬੈਂਡ ਵੀ ਇੱਥੇ ਆ?
ਹਾਂਜੀ, ਹਸਬੈਂਡ ਮੇਰਾ ਭਾਈਰੂਪੇ ਦੇ ਨੇਗੇ ਤੇ ਮੇਰੇ ਪੇਕੇ ਹੈਗੇ ਜਗਰਾਉਂ ਦੇ ਨਾਲ ਪਿੰਡ ਗਗੜਾ ਗਾ।
ਓਕੇ ਜੀ। ਕੋਈ ਤੁਹਾਡੇ ਇੱਥੋਂ ਵਾਲੇ ਇੰਡੀਆ 'ਚ ਜਿਹੜੀ ਤੁਹਾਡੀ ਫੈਮਿਲੀ ਆ, ਕਿ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਕੋਈ ਮਦਦ ਲੈ ਕੇ ਕੋਈ ਗੱਲਬਾਤ ਕੀਤੀ ਕਿ ਸਾਡੇ ਬੱਚੇ ਨਾਲ ਕੁੱਟਮਾਰ ਹੋ ਰਹੀ ਹੈ, ਏਦਾਂ ਸ਼ੋਸ਼ਣ ਹੋ ਰਿਹਾ?
ਸਾਰਿਆਂ ਨੇ ਏਜੰਟਾਂ ਨੇ। ਨਹੀਂ। ਨਹੀਂ ਜੀ, ਕੋਈ ਹੱਲ ਨਹੀਂ ਸੀਗਾ, ਇੰਨੇ ਇੰਨੇ ਜੋਗਰੇ ਹੈ ਨੀ ਗੇ, ਕਿਉਂਕਿ ਹੁਣ ਵੀ ਚਲੋ ਇਹਨਾਂ ਨਾਲ ਬਾਈ ਜੀ ਨਾ ਹੋ ਗਿਆ ਕੰਟੈਕਟ, ਚਲੋ ਤਾਂ ਕਰਕੇ ਰਾਹ ਮਿਲ ਗਿਆ, ਕੋਈ ਹੱਲ ਨਹੀਂ ਸੀਗਾ ਉੱਧਰੋਂ ਤਾਂ।
ਠੀਕ ਹੈ ਜੀ।
ਕਿਉਂਕਿ ਏਜੰਟ ਗੱਲ ਨਹੀਂ ਆਉਣ ਦਿੰਦੇ ਨਾ, ਮੂਹਰੇ ਫੋਨ ਵੀ ਫੜ ਲੈਂਦੇ ਮੇਰਾ। ਇਹਨਾਂ ਨੇ ਫੋਨ ਵੀ ਅੱਜ ਤੋਂ 15-20 ਦਿਨ ਪਹਿਲਾਂ ਫੋਨ ਵੀ ਆਫਿਸ ਭੇਜਤਾ ਸੀਗਾ। ਚਲੋ ਪਰਸਨਲ ਸੌ ਕੋਈ ਰਿਸ਼ਤੇਦਾਰੀ ਆਪਣੀ ਸੌ ਹਨਾ ਕੋਈ ਗੱਲਬਾਤ ਕਰਨੀ ਹੁੰਦੀ ਆ, ਇਹਨਾਂ ਨੇ ਫੋਨ ਤੇ ਵੀ ਇਹ ਨਹੀਂ ਪਤਾ ਕੁਛ ਲਾਇਆ ਜਾਂ ਕੀ ਕਰਿਆ, ਫੋਨ ਤੇ ਕੁਛ ਲਾਇਆ ਹੋਵੇ, ਇਹ ਨਹੀਂ ਪਤਾ। ਇਹਨਾਂ ਨੇ 4-5 ਦਿਨ ਮੈਨੂੰ ਫੋਨ ਨਹੀਂ ਦਿੱਤਾ ਗਾ।
ਹੁਣ ਭੈਣੇ ਜਿਹੜੀ ਆਪਣੇ ਨਾਲ ਗੱਲਬਾਤ ਹੋ ਰਹੀ ਹੈ, ਕੀ ਇਹ ਵੀ ਇਹ ਸੁਣ ਰਹੇ ਆ?
ਹੁਣ ਵੀ ਕਹਿ ਦਿੰਦੇ ਆ ਤੁਹਾਡਾ। ਪਤਾ ਨਹੀਂ ਜੀ, ਮੈਨੂੰ ਤਾਂ ਇੰਨਾ ਇਸ ਬਾਰੇ ਪਤਾ ਨਹੀਂ। ਜੇ ਮੈਨੂੰ ਇਹ ਚੀਜ਼ ਬਾਰੇ ਪਤਾ ਹੁੰਦਾ, ਮੈਂ ਇਸ ਰਸਤੇ ਨਹੀਂ ਸੀ ਪੈਂਦੀ ਹੈਗੀ ਕਿ ਕਿਉਂਕਿ ਪਹਿਲੀ ਵਾਰੀ ਬਾਹਰ ਆਏ ਆ, ਹੁਣ ਤਾਂ ਦਿਹਾੜੀ ਜੋਤਾ ਕਰਕੇ ਟਾਈਮ ਪਾਸ ਕਰਨ ਵਾਲੇ ਸੀਗੇ। ਹੁਣ ਇਹ ਚੀਜ਼ ਬਾਰੇ ਕਿਸੇ ਚੀਜ਼ ਬਾਰੇ ਨੌਲੇਜ ਹੈਗੀ ਕਿ ਬਾਕੀ ਤਾਂ ਹੁਣ ਜਿੱਦਾਂ ਵੀ ਕਹੀ ਗਏ ਅਸੀਂ ਉਦਾਂ ਹੀ ਮੰਨੀ ਗਏ ਆ ਗੱਲਾਂ ਉਹਨਾਂ ਦੀਆਂ।
ਜੀ।
ਪਰ ਹੁਣ ਕਢਵਾਇਆ ਜਾਵੇ, ਮੇਰੀ ਤੇ ਇਹੀ ਰਿਕੁਐਸਟ ਆ ਗਈ ਤੁਹਾਡੇ ਅੱਗੇ ਵੀ ਬਸ ਮੈਂ ਤਾਂ ਬਾਹਰ ਆਉਣਾ, ਇੰਡੀਆ ਆਉਣਾ ਚਾਹੁੰਦੀ ਆਗੀ।
ਭੈਣੇ ਤੁਹਾਡੀ ਇਹ ਜਿਹੜੀ ਗੱਲਬਾਤ ਹੋਈ ਆ, ਮੈਂ ਕੈਮਰੇ ਤੇ ਰਿਕਾਰਡ ਕੀਤੀ ਆ, ਇਹਨੂੰ ਮੈਂ ਇੰਟਰਵਿਊ ਰਾਹੀਂ ਪਬਲਿਕ ਕਰਾਂਗਾ, ਜਨਤਕ ਕਰ ਦਾਂਗਾ।
7 ਮਹੀਨੇ ਹੋ।
ਤੁਹਾਡਾ ਦੁੱਖ ਮੈਂ ਸਾਰਿਆਂ ਨੂੰ ਚਾਹੁੰਦਾ, ਬਹੁਤ ਵੀਰ ਸੱਜਣ ਤੁਹਾਡੇ ਮਦਦ ਕਰਨਗੇ, ਜਿਹੜੇ ਕਰਨਾ ਹੋਏ ਤੁਹਾਡੇ ਨਾਲ ਸੰਪਰਕ ਵੀ ਕਰਨਗੇ ਜੀ।
ਠੀਕ ਆ ਬਈ।
ਠੀਕ ਹੈ ਭੈਣੇ, ਮੈਂ ਬਾਈ ਓਮਕਾਰ ਨਾਲ ਗੱਲ ਕਰ ਲਾਂ, ਉਹ ਕੀ ਫੈਸਲਾ ਲੈਂਦੇ ਨੇ ਤੇ ਤੁਹਾਨੂੰ ਦੱਸਿਆ ਜਾਊਗਾ ਜੀ।
ਠੀਕ ਆ ਬਾਈ ਜੀ, ਓਕੇ, thank you, ਧੰਨਵਾਦ।
ਹੌਸਲਾ ਰੱਖੋ ਭੈਣੇ, ਰੋਣਾ ਨੀਗਾ, ਹੌਸਲਾ ਰੱਖੋ, ਬਹੁਤ ਪੰਜਾਬੀ ਵੀਰ ਨੇ ਜਿਹੜੇ ਤੁਹਾਡੀ ਮਦਦ ਕਰਨਗੇ।
ਠੀਕ ਆ ਬਾਈ ਜੀ, ਓਕੇ।
ਠੀਕ ਹੈ ਭੈਣੇ। ਸੋ ਇਹ ਗੱਲਬਾਤ ਕੀਤੀ ਕੁੜੀ ਸਰਬਜੀਤ ਆ, ਭਾਈਰੂਪੇ ਵਿਆਹੀ ਹੋਈ ਆ ਤੇ ਓਮਕਾਰ ਜੀ ਹੋਰਾਂ ਨੇ ਇਹਨਾਂ ਦਾ ਸੰਪਰਕ ਹੋਇਆ, ਓਮਕਾਰ ਜੀ ਤੋਂ ਜਾਣਕਾਰੀ ਲੈਂਦੇ ਆ। ਭਾਈ ਸਾਹਿਬ ਜੀ, ਇਹ ਤੁਸੀਂ ਥੋੜਾ ਡਿਟੇਲ ਚ ਦੱਸੋ, ਸ਼ਾਇਦ ਉਹਦੀ ਆਵਾਜ਼ ਕਲੀਅਰ ਨਾ ਆਈ ਹੋਵੇ ਵੀ ਕਿੱਥੋਂ ਦੀ ਕੁੜੀ ਆ, ਕਿਹੜੀ ਕੰਟਰੀ ਗਈ ਹੋਈ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪਹਿਲਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜੀ ਕਿ ਤੁਸੀਂ ਉਸ ਮਾਸੂਮ ਦੀ ਆਵਾਜ਼ ਆ ਲੋਕਾਂ ਤੱਕ ਪਹੁੰਚਾਈ ਆ, ਸਰਕਾਰ ਤੱਕ ਪਹੁੰਚਾਈ ਆ। ਜਿਹੜੀਆਂ ਅੱਜ ਸਾਡੀਆਂ ਧੀਆਂ ਇਸ ਦੇਸ਼ ਨੂੰ ਛੱਡ ਕੇ ਜਾ ਰਹੀਆਂ, ਸਾਡੀਆਂ ਸਰਕਾਰਾਂ ਦਾ ਫੇਲੀਅਰ ਆ ਤੇ ਉੱਥੇ ਸੁਰੱਖਿਅਤ ਨਹੀਂ ਹੈਗੀਆਂ ਕੁੜੀਆਂ। ਪਹਿਲਾਂ ਵੀ 3 ਕੁੜੀਆਂ ਨੂੰ ਬਾਹਰੋਂ ਅਸੀਂ ਕਢਾ ਕੇ ਲਿਆਏ ਆ ਅਮਾਨ ਦੇ ਵਿੱਚੋਂ।
ਜੀ।
ਇੱਕ ਜੋਗੀ ਨਾਥਾਂ ਦੀ ਕੁੜੀ ਪੂਜਾ ਕੌਰ ਨੂੰ ਲੈ ਕੇ ਆਏ, ਇੱਕ ਅਸੀਂ ਸੁਖਵਿੰਦਰ ਕੌਰ ਨੂੰ ਲੈ ਕੇ ਆਏ, ਉਹ ਵੀ ਇਸ ਤਰ੍ਹਾਂ ਹੀ ਫਸੀ ਹੋਈ ਸੀਗੀ ਲੜਕੀ ਅਮਾਨ ਦੇ ਵਿੱਚ। ਸ਼ਸ਼ੀ ਹੋਣਾ ਦਾ ਬਹੁਤ ਯੋਗਦਾਨ ਰਿਹਾ ਇਹਦੇ ਵਿੱਚ।
ਜੀ।
ਇਹਦੇ ਮਤਲਬ ਘਰ ਵਾਲੇ ਨੇ ਮੇਰੇ ਨਾਲ ਗੱਲਬਾਤ ਕੀਤੀ, ਫਿਰ ਇਹ ਲੜਕੀ ਦਾ ਮੈਨੂੰ ਫੋਨ ਆਉਂਦਾ ਰਿਹਾ, ਹੋ ਗਏ 4-5 ਦਿਨ।
ਵੀ ਮੈਂ ਇਸ ਤਰ੍ਹਾਂ ਕਰਕੇ ਫਸੀ ਹੋਈ ਆ, ਵੀ ਮੈਨੂੰ ਪਤਾ ਲੱਗਿਆ ਵੀ ਤੁਸੀਂ ਕੁੜੀਆਂ ਦੀ ਹੈਲਪ ਕਰਦੇ ਹੋ। ਮੈਂ ਕਿਹਾ ਵੀ ਸਾਡੀ ਤੂੰ ਧੀ ਭੈਣ ਆ, ਅਸੀਂ ਤੇਰੀ ਵੀ ਹੈਲਪ ਕਰਾਂਗੇ, ਤੂੰ ਦੁੱਖ ਦੱਸ ਕੀ ਆ।
ਹੂੰ। ਜੀ।
ਇਹ ਕਹਿੰਦੀ ਵੀ ਮੇਰੀ ਕੁੱਟਮਾਰ ਕਰ ਰਹੇ ਆ, ਮੈਨੂੰ ਏਜੰਟਾਂ ਨੇ ਵੇਚਤਾ।
ਹੂੰ।
ਵੀਜ਼ਾ ਇਕੱਲਾ ਉੱਥੋਂ ਦੁਬਈ ਦਾ ਲੱਗਦਾ ਜੀ।
ਜੀ।
ਦੁਬਈ ਤੋਂ ਬਾਅਦ ਗੱਡੀਆਂ ਦੇ ਵਿੱਚ ਪਸ਼ੂਆਂ ਵਾਂਗੂ ਲੱਦ ਕੇ ਕੁੜੀਆਂ ਨੂੰ ਘਰਾਂ ਦੇ ਵਿੱਚ ਛੱਡ ਦਿੱਤਾ ਜਾਂਦਾ, ਉੱਥੇ ਕਿਡਨੈਪ ਕਰਕੇ ਰੱਖਦੇ ਆ ਜਿਹੜੇ ਵੱਡੇ ਵੱਡੇ ਰਬਾਬ ਨੇ।
ਹੂੰ।
ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਕਰਦੇ ਆ, ਮਾਨਸਿਕ ਸ਼ੋਸ਼ਣ ਵੀ ਹੁੰਦਾ, ਉਹਨਾਂ ਦੀ ਕੁੱਟਮਾਰ ਹੁੰਦੀ ਆ ਬਹੁਤ ਜ਼ਿਆਦਾ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ।
ਜੀ। ਹੂੰ।
ਜਦੋਂ ਇਹਨੇ ਗੱਲਬਾਤ ਕੀਤੀ, ਇਹਦਾ ਘਰ ਵਾਲਾ ਗੁਰਭੇਜ ਸਿੰਘ ਆ, ਮੇਰੇ ਕੋਲੇ ਪਰਸੋਂ ਆ ਕੇ ਗਿਆ, ਉਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਜੀ ਮੇਰਾ ਇਸ ਤਰ੍ਹਾਂ ਕਰਕੇ ਘਰ ਵਾਲੀ ਫਸੀ ਹੋਈ ਆ, ਮੈਂ ਮਿੰਨਤ ਕਰਦਾ ਕਿ ਮਾਨ ਸਾਹਿਬ ਨੂੰ ਕਹੋ ਚਾਹੇ ਪਾਰਟੀ ਨੂੰ ਕਹੋ ਕਿ ਸਾਡੀ ਲੜਕੀ ਉੱਥੋਂ ਬਾਹਰੋਂ ਕਢਾਈ ਜਾਵੇ।
ਹੂੰ। ਜੀ।
ਫਿਰ ਮੈਂ ਗੱਲ ਕਰਕੇ ਸਾਡੇ ਜਿਹੜੇ ਬੰਦੇ ਉੱਥੇ ਬੈਠੇ ਆ ਦੁਬਈ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਇਹਦਾ ਅਸੀਂ ਐਡਰੈਸ ਵੀ ਮੰਗਾਇਆ ਲੜਕੀ ਦਾ, ਪਾਸਪੋਰਟ ਸਾਰਾ ਇਹਦਾ ਮੰਗਾ ਕੇ।
ਹੂੰ।
ਹੁਣ ਸਾਡੀ ਇੱਕ ਲੜਕੀ ਆ ਜਿਹੜੀ ਪਾਰਟੀ ਨਾਲ ਜੁੜੀ ਹੋਈ ਆ, ਉਹਦਾ ਬਹੁਤ ਤਕੜਾ ਬਿਜ਼ਨਸ ਆ ਦੁਬਈ ਦੇ ਵਿੱਚ, ਰਹਿੰਦੀ ਉਹ ਅਮਰੀਕਾ 'ਚ ਆ।
ਜੀ। ਹੂੰ।
ਉਹਦੇ ਨਾਲ ਮੇਰੀ ਸੁਬਾਹ ਗੱਲ ਹੋ ਗਈ ਸੀ, ਉਹਨੇ ਪ੍ਰੋਸੈਸ ਸ਼ੁਰੂ ਕਰਤਾ ਤੇ ਬਹੁਤ ਜਲਦ ਇਸ ਲੜਕੀ ਨੂੰ ਅਸੀਂ ਇੰਡੀਆ ਲੈ ਕੇ ਆਵਾਂਗੇ, ਮਹਾਰਾਜ ਕਿਰਪਾ ਕਰੇ।
ਜੀ। ਠੀਕ ਹੈ ਜੀ। ਹੁਣ ਤੁਸੀਂ ਵਾਪਸ ਲਿਆਉਣ ਦਾ ਪ੍ਰੋਸੈਸ ਸ਼ੁਰੂ ਕਰ ਲਿਆ?
ਕਰ ਲਿਆ ਜੀ, ਹਾਂਜੀ, ਬਹੁਤ ਜਲਦ।
ਜੀ। ਪਰ ਇਹ ਇੱਥੇ ਇੱਕ ਕੁੜੀ ਦੀ ਕਹਾਣੀ ਨਹੀਂ, ਕਿੰਨੀਆਂ ਤੁਸੀਂ ਕਿਹਾ ਵੀ ਅਸੀਂ ਬਚਾ ਕੇ ਲਿਆਂਦੀਆਂ, ਤੇ ਹੋਰ ਕਿੰਨੀਆਂ ਕੁੜੀਆਂ ਸ਼ਾਇਦ ਇਹਨਾਂ ਦੀ ਪਹਿਲਾਂ ਵੀ ਕਿੰਨੀਆਂ ਭੇਟ ਚੜੀਆਂ ਹੋਣਗੀਆਂ, ਜਿਨ੍ਹਾਂ ਦੀ ਆਵਾਜ਼ ਹਜੇ ਲੋਕਾਂ ਤੱਕ ਵੀ ਆਈ ਨਹੀਂ। ਕੀ ਲੱਗਦਾ ਕਿ ਇਹਦੇ ਪਿੱਛੇ ਇਹਨਾਂ ਏਜੰਟਾਂ ਦਾ ਕਸੂਰ ਹੈ ਜਾਂ ਕੀ ਗੱਲ, ਕੀ ਸਮਝਦੇ ਕਿਉਂ ਇਹਦੇ ਪਿੱਛੇ?
ਇਹਦੇ ਪਿੱਛੇ ਕਈ ਕਾਰਨ ਆ। ਇੱਕ ਤਾਂ ਇਹ ਕਿ ਜਿਹੜੇ ਸਾਡੇ ਅਨਪੜ੍ਹ ਭੈਣਾਂ ਸਾਡੀਆਂ ਗਰੀਬੀ ਦਾਵੇ 'ਚ ਰਹਿ ਰਹੀਆਂ, ਉਹਨਾਂ ਨੂੰ ਭੋਲੀਆਂ ਭਾਲੀਆਂ ਲੜਕੀਆਂ ਨੂੰ ਉੱਥੋਂ ਦੀਆਂ ਏਜੰਟ ਕੁੜੀਆਂ ਹੀ ਮਗਰ ਲਾ ਲੈਂਦੀਆਂ ਵੀ ਆ ਜਾਓ ਤੁਹਾਨੂੰ 40,000 ਰੁਪਈਆ ਮਹੀਨੇ ਦਾ ਦਵਾਵਾਂਗੇ, ਕੱਪੜੇ ਦਾ ਕੰਮ ਕਰਨਾ ਜਾਂ ਤੁਸੀਂ ਸਲੂਨ ਦੇ ਵਿੱਚ ਕੰਮ ਕਰਨਾ, ਜਾਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਘਰੇ ਡਾਕਟਰਾਂ ਵਾਂਗੂ ਕਿਸੇ ਨੂੰ ਸਾਂਭਣਾ ਹੀ ਆ।
ਹੂੰ। ਹੂੰ। ਜੀ।
ਉਹ ਉੱਥੇ ਸੱਚਾਈ ਅਸਲ ਹੋਰ ਹੁੰਦੀ ਹੈ। ਇੱਕ ਪੰਡਤਾਂ ਦੀ ਲੜਕੀ ਜਰਮਨੀ ਦੇ ਵਿੱਚੋਂ ਭਾਈ ਪ੍ਰਤਾਪ ਸਿੰਘ ਹੋਣਾ ਨੇ ਕਢਾਈ ਹੈਗੀ, ਪੰਡਤਾਂ ਦੀ ਲੜਕੀ ਸੀ, ਕਿਉਂਕਿ ਸਾਡਾ ਕਿਸੇ ਵੀ ਧਰਮ ਨਾਲ ਕੋਈ ਵੈਰ ਨਹੀਂ, ਸਾਨੂੰ ਤਾਂ ਧੀਆਂ ਸਾਡੀਆਂ ਪੰਜਾਬ ਦੀਆਂ।
ਹੂੰ। ਬਿਲਕੁਲ ਜੀ, ਸਾਡੇ ਤਾਂ ਗੁਰੂਆਂ ਨੇ ਵੀ ਨਹੀਂ ਸਾਨੂੰ ਚਾਹੀਦਾ।
ਇਸ ਤਰ੍ਹਾਂ ਹੀ ਇੱਕ ਮੱਝੂਕਿਆਂ ਦੀ ਲੜਕੀ ਜੰਗੀਆਣੇ ਦਾ ਏਜੰਟ ਸੀ, ਉਸ ਤਰ੍ਹਾਂ ਉਹਨੇ ਭੁਲੇਖੇ 'ਚ ਲੈ ਕੇ ਉਸ ਲੜਕੀ ਨੂੰ ਭੇਜਿਆ, ਉਹ ਕੁਮਾਰੀ ਕੁੜੀ ਸੀ, ਉਹ ਵਾਪਸ ਲੈ ਕੇ ਆਂਦੀ ਤੇ ਉਹ ਵਿਚਾਰੀ ਡਰਦੀ ਦੱਸ ਵੀ ਨਹੀਂ ਸੀ ਰਹੀ।
ਹੂੰ। ਜੀ।
ਇਹ ਤਾਂ ਦੁੱਖ ਦੱਸਤਾ ਇਸ ਕੁੜੀ ਨੇ, ਤਾਂ ਉਹ ਤਾਂ ਦੁੱਖ ਵੀ ਨਹੀਂ ਸੀ ਦੱਸਦੀ, ਕਹਿੰਦੀ ਸੀ ਵੀ ਮੈਨੂੰ ਮਾਰ ਨਾ ਦੇਣ ਜੇ ਮੈਂ ਆਪਦੇ ਬਾਰੇ ਸਾਰਾ ਕੁਝ ਦੱਸਤਾ।
ਹੂੰ। ਹੂੰ।
ਉਹਨਾਂ ਦਾ ਬਹੁਤ ਵੱਡੀ ਪੱਧਰ ਤੇ ਸ਼ੋਸ਼ਣ ਹੋ ਰਿਹਾ ਲੜਕੀਆਂ ਦਾ। ਮੈਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਦੂਜੇ ਜ਼ਰੂਰ ਦੇਖ ਕੇ ਖਰਬੂਜੇ ਦੀ ਤਰ੍ਹਾਂ ਰੰਗ ਨਾ ਬਦਲਿਆ ਕਰੋ, ਪਤਾ ਕਰ ਲਿਆ ਕਰੋ ਵੀ ਅਸੀਂ ਇਸ ਕੰਟਰੀ ਦੇ ਵਿੱਚ ਜਾਣਾ ਵੀ ਇੱਥੇ ਕੁੜੀਆਂ ਸੁਰੱਖਿਅਤ ਆ।
ਹੂੰ।
ਇਹਨਾਂ ਦੇਸ਼ਾਂ ਦੇ ਵਿੱਚ ਕੁੜੀਆਂ ਸੁਰੱਖਿਅਤ ਨਹੀਂ, ਜਿਹੜੀਆਂ ਖਾਸ ਕਰਕੇ ਅਰਬ ਕੰਟਰੀਆਂ, ਇਹ ਮੁਸਲਮਾਨੀ ਦੇਸ਼ ਨੇ, ਉਹ ਕੁੜੀਆਂ ਦੀ ਬਿਲਕੁਲ ਹੀ ਸਤਿਕਾਰ ਨਹੀਂ ਕਰਦੇ।
ਹੂੰ।
ਉੱਥੇ ਕੁੱਟਮਾਰ ਕਰਕੇ ਉਹਨਾਂ ਤੋਂ ਕੰਮ ਲਿਆ ਜਾਂਦਾ 12-12 10-10 ਘੰਟੇ। ਤੁਸੀਂ ਸਰਬਜੀਤ ਤੋਂ ਸੁਣਿਆ ਵੀ ਹੈ ਵੀ ਉਹ ਤੋਂ 10 ਘੰਟੇ ਕੰਮ ਲੈ ਰਹੇ ਆ, ਕੁੱਟਮਾਰ ਕਰ ਰਹੇ ਆ।
ਹੂੰ।
ਤੇ ਬਹੁਤ ਦੁੱਖ ਹੁੰਦਾ ਜਦੋਂ ਉਹਨਾਂ ਦੀ ਕਹਾਣੀ ਸੁਣਦੇ ਆ, ਮਨ ਭਰਦਾ, ਕਿਉਂਕਿ ਆਪਦੇ ਧੀਆਂ ਪੁੱਤਾਂ ਵਰਗੀਆਂ ਉਹ ਭੈਣਾਂ ਨੇ।
ਤੇ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਹੋ ਰਿਹਾ। ਤੇ ਪਤਾ ਨਹੀਂ ਹੋਰ ਇਹਨੇ ਤਾਂ ਸਰਬਜੀਤ ਨੇ ਤਾਂ ਗੱਲ ਕਰ ਲਈ, ਤੇ ਜਿਹੜੀਆਂ ਬੰਦ ਕਮਰੇ ਦੇ ਵਿੱਚ ਕਿੰਨੀਆਂ ਕੁ ਲੜਕੀਆਂ ਦੁਬਈ ਦੇ ਵਿੱਚ ਬੈਠੀਆਂ ਜਾਂ ਹੋਰ ਕੰਟਰੀਆਂ ਦੇ ਵਿੱਚ, ਉਹ ਪਤਾ ਹੀ ਨਹੀਂ, ਮਲੇਸ਼ੀਆ, ਸਿੰਗਾਪੁਰ, ਥਾਈਲੈਂਡ ਕਿੰਨੀਆਂ ਕੁ, ਹਜੇ ਉਹਨਾਂ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ।
ਹੂੰ
ਪਿੱਛੇ ਜੇ ਪੰਜ ਲੜਕੀਆਂ ਸਰਦਾਰ ਸਿਮਰਜੀਤ ਸਿੰਘ ਮਾਨ ਕਢਵਾ ਕੇ ਲਿਆਏ ਆ। ਸਾਡੇ ਉੱਥੇ ਪਾਰਟੀ ਦੇ ਅਵਤਾਰ ਸਿੰਘ ਚੱਕ ਨੇ ਜਿਹੜੇ, ਉਹ ਵੀ ਇਹੀ ਕੰਮ ਕਰਦੇ ਆ, ਲੜਕੀਆਂ ਨੂੰ ਉੱਥੋਂ ਆਪ ਖਰਚਾ ਕਰਕੇ ਟਿਕਟ ਦੇ ਕੇ ਕਢਵਾ ਕੇ ਲਿਆਉਂਦੇ ਆ ਬਾਹਰੋਂ।
ਜੀ। ਕੀ ਇਹਨਾਂ ਏਜੰਟਾਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਆ? ਕੋਈ ਇਹਨਾਂ ਨਾਲ ਏਜੰਟਾਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੇ, ਜਿਵੇਂ ਬਠਿੰਡੇ ਤੋਂ ਦੱਸ ਰਹੇ ਆ ਵੀ ਉਹਨਾਂ ਨਾਲ ਵੀ ਭਾਈ ਤੁਸੀਂ ਆਹ ਕੰਮ ਕੀਤਾ?
ਦੇਖੋ, ਸਾਡਾ ਕੰਮ ਹੁੰਦਾ ਬਾਹਰੋਂ ਲੜਕੀ ਨੂੰ ਲੈ ਕੇ ਆਉਣਾ।
ਹੂੰ
ਜਿਹੜੇ ਉਹ ਪਰਿਵਾਰ ਨੇ ਜਿਨ੍ਹਾਂ ਨਾਲ ਧੋਖਾਧੜੀ ਏਜੰਟਾਂ ਨਾਲ ਕੀਤੀ ਹੈ, ਏਜੰਟਾਂ ਨੇ ਪੈਸੇ ਲੈ ਕੇ ਉਹਨਾਂ ਨਾਲ ਧੋਖਾ ਕੀਤਾ, ਉਹ ਹੁਣ ਪਰਿਵਾਰ ਜਦੋਂ ਇਸ ਤੱਕ ਦੀ ਆਵਾਜ਼ ਉਠਾਉਣਗੇ, ਸਰਕਾਰ ਤੱਕ ਲਿਜਾਣ, ਕਾਰਵਾਈ ਕਰਨਾ ਪ੍ਰਸ਼ਾਸਨ ਦਾ ਕੰਮ ਆ, ਸਰਕਾਰ ਦਾ ਕੰਮ ਆ।
ਹੂੰ ਹੂੰ
ਅਸੀਂ ਤਾਂ ਉਹਨਾਂ ਦੀ ਹੈਲਪ ਕਰਦੇ ਆ, ਪਰ ਸਰਕਾਰ ਨੂੰ ਇਹ ਚੀਜ਼ ਜ਼ਰੂਰ ਦੇਖਣੀ ਚਾਹੀਦੀ ਉਹਨਾਂ ਤੇ ਕਾਰਵਾਈ।
ਜੀ। ਕੋਈ ਇਹ ਕੰਮ 'ਚ ਤੁਹਾਡੀ ਸਰਕਾਰੀ ਮਦਦ ਹੁੰਦੀ ਹੈ ਕੋਈ?
ਨਹੀਂ, ਸਾਡੀ ਕੋਈ ਸਰਕਾਰੀ ਮਦਦ ਨਹੀਂ ਹੁੰਦੀ। ਸਾਡੇ ਆਪ ਬੰਦੇ ਕੋਲੋਂ ਟਿਕਟ ਲਾ ਕੇ ਉੱਥੋਂ ਉਹ ਲੜਕੀਆਂ ਨੂੰ ਲੈ ਕੇ ਆਉਂਦੇ, ਕੋਈ ਸਰਕਾਰ ਮਦਦ ਨਹੀਂ ਕਰਦੀ।
ਜੀ। ਜੀ, ਧੰਨਵਾਦ ਸਰਬਜੀਤ ਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੇ ਇਦਾਂ ਦੀਆਂ ਕੁੜੀਆਂ ਦੀ ਤੁਸੀਂ ਚਾਹੇ ਜਾਨ ਬਚਾਈ। ਮੈਂ ਜਿੰਨੇ ਵੀ ਦਰਸ਼ਕ ਸਾਡੀ ਇੰਟਰਵਿਊ ਦੇਖ ਰਹੇ ਆ, ਮੈਂ ਕਹਾਂਗਾ ਕਿ ਇੱਕ ਅਜਿਹਾ ਅਸੀਂ ਪੰਜਾਬ ਸਿਰਜੀਏ ਜਿੱਥੇ ਸਾਡੀਆਂ ਧੀਆਂ ਭੈਣਾਂ ਨੂੰ ਬਾਹਰ ਹੀ ਨਾ ਜਾਣਾ ਪਵੇ। ਅਸੀਂ ਸਰਕਾਰਾਂ ਨੂੰ ਅਜਿਹਾ ਬਣਾਈਏ, ਸਰਕਾਰਾਂ ਨੂੰ ਅਜਿਹੀ ਅਸੀਂ ਮੰਗ ਰੱਖੀਏ ਕਿ ਸਾਡੇ ਪੰਜਾਬ ਨੂੰ ਅਜਿਹਾ ਕੀਤਾ ਜਾਏ ਕਿ ਅਸੀਂ ਇੱਥੇ ਰਹਿ ਕੇ ਹੀ ਕੰਮ ਕਰ ਸਕੀਏ। ਪਰ ਅੱਜ ਸਰਬਜੀਤ ਨੂੰ ਤੁਹਾਡੀ ਲੋੜ ਹੈ, ਤੁਸੀਂ ਭਾਈ ਸਰਬਜੀਤ ਓਮਕਾਰ ਜੀ ਹੋਰਾਂ ਨਾਲ ਗੱਲਬਾਤ ਕਰ ਲੈਣੀ ਹੈ ਕਿ ਕਿਸ ਤਰੀਕੇ ਨਾਲ ਜਿੰਨੀ ਵੀ ਮਦਦ ਕਰ ਸਕਦੇ ਹੋ ਭਾਈ ਸਾਹਿਬ ਹੋਰਾਂ ਦੀ ਜ਼ਰੂਰ ਮਦਦ ਕਰੋ।